ਹਾਂਜੀ ਦੋਸਤੋ, ਨਮਸਕਾਰ। ਬਹੁਤ ਸੋਹਣੇ ਸੂਟ ਲੈ ਕੇ ਆਇਆ ਜੀ ਏਕੇ ਟੈਕਸ ਬ੍ਰਾਂਡ ਦੇ। ਬਾਟਮ ਤੇ ਵਰਕ ਵਾਲੇ ਸੂਟ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੂਟ ਚੱਲ ਰਹੇ ਨੇ ਜੀ। ਆਪਣੇ ਕੋਲ ਏਕੇ ਟੈਕਸ ਬ੍ਰਾਂਡ ਦੇ ਵਿੱਚ ਹੈ ਜੀ, ਬਹੁਤ ਸੋਹਣੇ ਸੂਟ ਆਏ। ਬਾਟਮ ਤੇ ਵਰਕ ਆਊਗਾ ਜੀ, ਡਿਜ਼ਾਈਨਰ ਸੂਟ ਨੇ, ਵਿਦਆਊਟ ਦੁਪੱਟਾ ਸੂਟ ਹੁੰਦਾ ਜੀ। ਮਾਰਕੀਟ ਪ੍ਰਾਈਸ ਇਹਦਾ ਹੈਗਾ ਤੁਹਾਨੂੰ ਪਤਾ 900, 1000। ਅਲੀਸ਼ੇਰ ਸ਼ੋਰੂਮ ਭੀਖੀ ਤੇ ਸਿਰਫ 500 ਦਾ ਸੂਟ ਹੈ ਜੀ। Bottom work, pure cambric cotton ਦੀ ਸਲਵਾਰ, ਪਿਓਰ ਕੈਮਰਿਕ ਕਾਟਨ ਦੀ ਏਕੇ ਟੈਕਸ ਬ੍ਰਾਂਡ ਦੀ ਸ਼ਰਟ। ਕਲਰ ਬਹੁਤ ਸੋਹਣੇ ਨੇ ਜੀ। ਦੇਖੋ ਜੀ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਫਸਟ ਦੇਖੋ, ਇਹਦੇ ਵਿੱਚ ਇਹ ਸੂਟ ਆਊਗਾ ਜੀ, wine colour, black bottom, bottle green, baby pink। ਬਹੁਤ ਸੋਹਣੇ ਸੂਟ ਨੇ ਜੀ। ਇਹਨੂੰ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਜਿਵੇਂ ਕਾਫੀ ਕਲਰ ਆ ਗਿਆ, ਦੇਖੋ ਜੀ, ਬਹੁਤ ਸੋਹਣੇ ਕਲਰ ਨੇ। ਦੇਖੋ, ਗ੍ਰੀਨ ਕਲਰ ਦੇ ਵਿੱਚ ਆ ਗਿਆ, ਪਿੰਕ ਬਾਟਮ ਹੈ ਜੀ। ਬਹੁਤ ਸੋਹਣੀਆਂ ਬਾਟਮ ਵਰਕ ਆਈਆਂ ਨੇ ਜੀ। ਇਹਨੂੰ ਡਿਜ਼ਾਈਨ ਨੂੰ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਬਲੈਕ ਕਲਰ ਆ ਗਿਆ ਜੀ, ਮਸਟਰਡ ਕਲਰ ਆ ਗਿਆ ਜੀ। ਬਹੁਤ ਜ਼ਿਆਦਾ ਸੋਹਣੀ ਸੇਲ ਜਾ ਰਹੀ ਹੈ ਮੇਰੇ ਕੋਲ ਇਹਦੀ। 500 ਦਾ ਸੂਟ ਹੈ, ਪਿਓਰ ਕੈਮਰਿਕ ਦਾ ਜੀ। ਬੋਟਲ ਗ੍ਰੀਨ ਕਲਰ ਆ ਗਿਆ, ਦੇਖੋ ਜੀ। ਲਓ ਜੀ, ਡਿਜ਼ਾਈਨ ਦੇਖ ਕੇ ਚਲੋ, ਬੁੱਕ ਕਰੀ ਚਲੋ। 500 ਰੁਪਏ ਦਾ, 500, ਨੋ COD, ਸਿਰਫ ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਸਟਾਕ ਲਿਮਟਿਡ ਹੈ, ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦਾ ਜੀ। ਦੁਬਾਰਾ ਅੱਜ ਫੇਰ ਬਣ ਕੇ ਆਇਆ ਜੀ। ਸਭ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੈ ਤਾਂ ਜੀ ਮੈਂ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਸਾਰੇ ਕਲਰ ਡਿਜ਼ਾਈਨ ਸੋਹਣੇ ਨੇ ਜੀ। ਸਿਰਫ 500 ਰੁਪਏ ਦਾ ਜੀ। ਬਾਟਮ ਵਰਕ ਪਿਓਰ ਕੈਮਰਿਕ ਹੈ ਜੀ। ਲੋਕ ਰਿਓਨ ਜਾਂ ਦੇਸੀ ਕੱਪੜਾ ਵੇਚੀ ਜਾਂਦੇ ਨੇ, ਆਪਣੇ ਕੋਲ ਪਿਓਰ ਕੈਮਰਿਕ ਦੇ ਵਿੱਚ ਆਏ ਨੇ। ਦੇਖੋ ਜੀ, ਮਤਲਬ ਗਾਹਕਾਂ ਨੂੰ ਆਪਾਂ ਚੀਜ਼ ਸੈਟੀਸਫਾਈ ਕਰਾ ਕੇ ਹੀ ਦਿੰਨੇ ਆ ਜੀ, ਕੋਈ ਦੇਸੀ ਕੱਪੜਾ ਨਹੀਂ ਲਾਉਂਦੇ ਆਪਾਂ।